ਉਸ ਵਕਤ ਸਾਰਾ ਸ਼ਹਿਰ ਦਹਿਲ ਜਾਂਦਾ ਹੈ ਜਦੋਂ ਦੋ ਨੌਜਵਾਨ ਗਰੋਸਰੀ ਦਾ ਸਮਾਨ ਲੈ ਕੇ ਘਰ ਵਾਪਸੀ ਕਰ ਰਹੇ ਸੀ, ਤਾਂ ਰਾਹ ਦੇ ਵਿੱਚ ਉਹਨਾਂ ਨੂੰ ਮੋਟਰਸਾਈਕਲ ਸਵਾਰ ਲੁਟੇਰੇ ਮਿਲਦੇ ਨੇ, ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਦੋ ਫਾਇਰ ਜਿਹੜੇ ਫਾਇਰ ਕੀਤੇ ਜਾਂਦੇ ਨੇ, ਹਵਾਈ ਫਾਇਰ, ਤੇ ਇੱਕ ਸਿੱਧਾ ਗੱਡੀ ਦੇ ਸ਼ੀਸ਼ੇ ਦੇ ਵਿੱਚ ਜਾ ਕੇ ਲੱਗਦਾ ਹੈ, ਜਿਸ ਦੇ ਨਾਲ ਗੱਡੀ ਦੇ ਸ਼ੀਸ਼ੇ ਜਿਹੜੇ ਆ ਭੰਨਤੋੜ ਉਹਨਾਂ ਦੀ ਹੋ ਜਾਂਦੀ ਹੈ। ਸੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਲੁੱਟ ਦੀ ਵਾਰਦਾਤ ਨੂੰ ਅੰਜਾਮ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਦਿੱਤਾ ਗਿਆ, ਜੋ ਕਿ ਜਾਂਦੇ ਜਾਂਦੇ 70,000 ਤੋਂ ਵੱਧ ਕੈਸ਼ ਖੋਹ ਕੇ ਫਰਾਰ ਹੋ ਜਾਂਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਇਸ ਵਕਤ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ ਹੈ। ਦੋ ਨੌਜਵਾਨ ਗੱਡੀ ਦੇ ਵਿੱਚ ਸਵਾਰ ਹੋ ਕੇ ਗਰੋਸਰੀ ਦਾ ਸਮਾਨ ਜਿਵੇਂ ਹੀ ਘਰ ਨੂੰ ਲੈ ਕੇ ਜਾ ਰਹੇ ਸੀ, ਤੇ ਰਾਹ ਦੇ ਵਿੱਚ ਮੋਟਰਸਾਈਕਲ ਸਵਾਰ ਲੁਟੇਰੇ ਆਉਂਦੇ ਨੇ, ਜਿਨ੍ਹਾਂ ਨੇ ਫਾਇਰਿੰਗ ਕੀਤੀ। ਗੱਡੀ ਦੇ ਉੱਤੇ ਵੀ ਫਾਇਰ ਜਿਹੜੇ ਕੀਤੇ ਜਾਂਦੇ ਨੇ, ਜਿਸ ਦੇ ਦੌਰਾਨ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਮੌਕੇ ਤੇ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਗਈ ਤੇ ਇਹਨਾਂ ਲੋਕਾਂ ਨੂੰ ਭਰੋਸਾ ਦਵਾਇਆ ਕਿ ਜ਼ਰੂਰ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਇਹ ਲੁਟੇਰੇ ਜਲਦ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣਗੇ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਕਿ ਮੌਕੇ ਤੇ ਹਾਲਾਤ ਇਸ ਵਕਤ ਕਿਹੋ ਜਿਹੇ ਬਣੇ ਹੋਏ ਨੇ।
ਹੋਈ ਹੈ ਭਾਜੀ?
ਗੱਲ ਹੋਈ ਜੀ, ਆਪਣੀ ਰਾਜਮੀ ਟਰਾਂਸਪੋਰਟ ਦੀ ਗੱਡੀ ਹੈ, ਨਿਊ ਫੋਕਲ ਪੁਆਇੰਟ ਆਪਣਾ ਕਲੱਬ 'ਚ ਕੰਮ ਕਰਦੀ ਡੇਲੀ। ਅੱਜ ਇਹ 100 ਫੁੱਟੀ ਤਰਨਤਾਰਨ ਤੋਂ ਰੂਟ ਕਰਦੇ, 100 ਫੁੱਟੀ ਥਾਣੀ ਮਾਲ ਮੰਡੀ ਥਾਣੀ ਵਾਪਸ ਜਾ ਰਹੇ ਸੀ ਨਿਊ ਫੋਕਲ ਪੁਆਇੰਟ, ਉਸ ਦੇ ਰਸਤੇ ਤੇ ਵਾਰਦਾਤ ਹੋਈ ਜੀ ਇਹਨਾਂ ਦੇ ਨਾਲ।
ਸਰ, ਕਿੰਨੀ ਵਾਰਦਾਤ ਹੋਈ ਹੈ ਜੀ?
ਸਰ, ਮੌਕੇ ਤੇ ਮੈਂ ਤਾਂ ਨਹੀਂ, ਬਾਅਦ ਚ ਆਇਆ ਵਾਂ, ਪਰ ਡਰਾਈਵਰ ਦੱਸ ਰਿਹਾ ਕਿ ਦੋ ਉਹਨਾਂ ਹਵਾਈ ਫਾਇਰ ਕੀਤੇ, ਇੱਕ ਉਹਨਾਂ ਸਿੱਧੀ ਗੋਲੀ ਮਾਰੀ।
ਅੱਛਾ, ਕਿੰਨੇ ਪੈਸੇ ਲੈ ਕੇ ਫਰਾਰ ਹੋਏ ਜੀ?
ਜੀ, ਲੱਖ ਰੁਪਏ ਦੇ ਕਰੀਬ ਕੋਈ ਕਹਿ ਰਿਹਾ ਜੀ, ਮੈਨੇਜਰ ਸਾਹਿਬ ਕਹਿ ਰਹੇ ਕਿ ਲੱਖ ਰੁਪਏ ਦੇ ਕਰੀਬ ਕੈਸ਼ ਹੈਗਾ ਜੀ।
ਇਹ ਟੈਂਪੂ ਵਾਲਾ ਵਿੱਚ ਕੀ ਲੈ ਕੇ ਜਾ ਰਿਹਾ ਸੀ?
ਇਹ 'ਚ ਗਲੋਸਰੀ ਹੁੰਦੀ ਜੀ, ਘਰਾਂ ਦਾ ਸਮਾਨ, ਦੁਕਾਨਾਂ ਦਾ ਕਰਿਆਨਾ ਹੁੰਦਾ ਜੀ।
ਅੱਛਾ, ਤੇ ਕੀ ਲੱਗਦਾ ਸਰ, ਆਪਣਾ ਅਗਲੇ ਚੌਂਕ 'ਚ ਵੀ ਨਾਕਾ ਲੱਗਾ, ਪਿੱਛੇ ਗੱਡੀ ਲੱਗੀ ਇਲੈਕਸ਼ਨ ਕਮਿਸ਼ਨ ਦੀ, ਕਿੱਦਾਂ ਵੇਖਦੇ ਜੀ?
ਹਾਂਜੀ। ਦੇਖੋ ਜੀ, ਪਿੱਛੋਂ ਆਈ ਹੈ, ਕੋਈ 9:30 ਵਜੇ ਦਾ ਕਰੀਬ ਟਾਈਮ ਹੈ, ਕੋਈ ਖਾਸ ਟਾਈਮ ਵੀ ਨਹੀਂ ਹੈਗਾ ਐਡਾ। ਉਹ ਜਾਂਦੇ ਨੇ ਰਾਹ 'ਚ ਗੱਡੀ ਨਾਲ ਪਲਸਰ ਮੋਟਰਸਾਈਕਲ ਤੇ ਕਹਿ ਰਹੇ ਕਿ ਤਿੰਨ ਮੁੰਡੇ ਆਏ ਨੇ, ਉਹਨਾਂ ਨੇ ਇਹਨਾਂ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਜੀ।
ਹਾਂਜੀ।
ਕੀ ਮੰਗ ਕਰਦੇ ਹੋ ਜੀ?
ਮੰਗ ਜੀ, ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਇਨਸਾਫ ਮਿਲਣਾ ਚਾਹੀਦਾ ਜੀ।
ਤੇ ਜਿਹਨੂੰ ਗੋਲੀ ਵੱਜੀ ਤੇ ਜ਼ਖਮੀ ਤਾਂ ਨਹੀਂ ਹੋਇਆ ਕੋਈ ਬੰਦਾ?
ਜੀ, ਬਸ ਉਹ 2 ਇੰਚ ਦਾ ਫੈਸਲਾ ਰਹਿ ਗਿਆ ਜੀ ਇੱਥੇ ਵੱਜਣ ਨੂੰ, ਉਹਦੇ ਡਾਇਰੈਕਟ ਗੋਲੀ ਵੱਜੀ ਜੀ ਉਹਨੂੰ।
ਕੰਧ ਤੇ ਵੱਜੀ ਜਾਂ ਖੋਲ ਖਾ ਲੱਭਾ ਕੋਈ?
ਹਾਂਜੀ, ਸ਼ੀਸ਼ੇ ਤੇ ਖੋਲ ਲੱਗਾ ਜੀ, ਸ਼ੀਸ਼ੇ ਤੇ ਮੋਰੀ ਹੋਈ ਹੈ।
ਲੱਗਾ ਪਿਆ ਖੋਲ ਹੁਣ?
ਹਾਂਜੀ, ਲੱਗਾ ਜੀ ਸ਼ੀਸ਼ੇ ਤੇ।
ਜਿਹੜਾ ਕੋਈ ਆਪਣੇ ਲੈ ਕੇ ਆ ਰਹੇ ਸੀਗੇ ਸੁਰਿੰਦਰ ਸਿੰਘ ਤੇ ਹਰਦੀਪ ਸਿੰਘ, ਕੈਸ਼ ਦੀ ਰਿਕਵਰੀ, ਇਹਨਾਂ ਤੇ ਫਾਇਰ ਕਰਕੇ ਤੇ ਕੈਸ਼ ਜਿਹੜਾ ਕੋਈ ਕਰੀਬ 70,000 ਰੁਪਈਆ ਉਹਦੀ ਲੁੱਟ ਹੋਈ।
ਜੀ। ਜੀ। ਸਰ, ਕੀ ਨਾ ਉਹ ਬੰਦੇ ਦਾ ਕੀ ਨਾਮ ਹੈ ਜਿਹੜਾ ਗੱਡੀ ਡਰਾਈਵਰ ਸੀ, ਆਪਣਾ ਗੱਡੀ ਚਲਾਉਂਦੇ ਸੀ?
ਉਹ ਇੱਕ ਹਰਦੀਪ ਸਿੰਘ ਹੈ, ਇੱਕ ਸੁਰਿੰਦਰ ਸਿੰਘ ਹੈ।
ਸਰ, ਕਿੰਨੀਆਂ ਫਾਇਰ ਹੋਏ ਜੀ, ਗੋਲੀ ਕਿੰਨੀ ਚੱਲੀ?
ਇੱਕ ਗੋਲੀ ਜਿਹੜੀ ਆ ਉਹ ਲੱਗੀ ਸ਼ੋ ਹੋਈ ਆ, ਉਸ ਤੋਂ ਬਾਅਦ 'ਚ ਜਿਹੜਾ ਆਮ ਪਬਲਿਕ ਇੱਥੇ ਇਕੱਠੀ ਹੋਈ ਆ, ਉਹ ਫਾਇਰ ਤੋਂ ਬਾਅਦ ਇਹਨੇ ਕਹਿੰਦੇ ਕਿ ਸਾਡਾ ਜਿਹੜਾ ਬੈਗ ਆ ਛੀਨ ਕੇ ਲੈ ਗਏ।
ਜੀ। ਸਰ, ਕੀ ਲੱਗਦਾ ਕਿ ਨਾਮ ਅਗਲੇ ਚੌਂਕ 'ਚ ਨਾਕਾ ਲੱਗਾ ਹੁੰਦਾ ਏ, ਫਿਰ ਪਿੱਛੇ ਇਲੈਕਸ਼ਨ ਕਮਿਸ਼ਨ ਦੀ ਗੱਡੀ ਵੀ ਖਲੋਤੀ ਹੁੰਦੀ ਏ?
ਇਹਦੇ ਵਿੱਚ ਜਿਹੜਾ ਸਾਡਾ ਪੁਲਿਸ ਦਾ ਹੈ ਜੀ, ਆਪਾਂ ਪੂਰੀ ਸਖਤੀ ਕਰਦੇ ਆ, ਫਿਰ ਵੀ ਜਿਹੜੀ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਣ ਵਾਲੇ, ਉਹਨਾਂ ਤੇ ਸਖਤੀ ਦੇ ਨਾਲ ਜਿਹੜਾ ਨਿਪਟਿਆ ਜਾਵੇ।
ਕੀ ਪਰਚਾ ਦਰਜ ਕਰ ਰਹੇ ਸਰ?
ਪਰਚਾ ਦਰਜ ਕਰ ਰਹੇ ਹਾਂ।
ਹੋਈ ਹੈ ਭਾਜੀ।